ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਸਭ ਨਾਲ JASSI MANN. ਆਪਾਂ ਗੱਲ ਕਰਾਂਗੇ ਵੀਹ ਸੌ ਪੱਚੀ ਦੇ ਸਵਾਗਤ ਦੀ। ਸਵਾਗਤ ਦੀ ਨਹੀਂ, ਕੀ ਕਰਨਾ ਹੈ ਇਸ ਸਾਲ, ਕਿਹੜੀ ਕਿਹੜੀ ਰਾਸ਼ੀ ਵਾਲਿਆਂ ਨੇ ਕੀ ਕੀ ਕਰਨਾ ਹੈ, ਕੀ ਕੀ ਤੁਹਾਡੇ ਲਈ ਸ਼ੁਭ ਹੈ। ਦੇਖੋ, ਰਾਸ਼ੀ ਜੋ ਹੈ ਨਾ, ਰਾਸ਼ੀ ਮਤਲਬ ਕਿ ਜਿਸ ਲਗਨ ਵਿੱਚ ਅਸੀਂ ਪੈਦਾ ਹੋਏ ਹਾਂ, ਕੁਦਰਤ ਨੇ ਸਾਨੂੰ ਜਿਸ ਤਰ੍ਹਾਂ ਦਾ ਬਣਾਇਆ ਹੈ, ਕਿਸ ਤਰ੍ਹਾਂ ਦਾ ਬਣਾਇਆ ਕੁਦਰਤ ਨੇ ਸਾਨੂੰ, ਇਹ ਉਹਦੀ ਮਰਜ਼ੀ ਹੈ। ਇਹ ਸਟਾਰ ਨੇ, ਉਹਨਾਂ ਮੁਤਾਬਕ ਹੀ ਸਾਨੂੰ ਜ਼ਿੰਦਗੀ ਜਿਉਣੀ ਪੈਂਦੀ ਹੈ। ਭੱਜ ਲੋ ਕਿੱਥੇ ਤੱਕ ਭੱਜਣਾ, ਆਪਣੇ ਕਰਮ ਤੇ ਆਪਣੀ ਕਿਸਮਤ ਸਾਡੇ ਨਾਲ ਨਾਲ ਚੱਲਦੀ ਹੈ। ਕਈ ਵਾਰੀ ਕਈ ਵਾਰੀ ਸਾਡੇ ਸਿਤਾਰੇ, ਸਾਡਾ ਵਕਤ ਐਦਾਂ ਦਾ ਹੁੰਦਾ, ਕੋਈ ਸਾਲ ਐਦਾਂ ਦਾ ਹੁੰਦਾ, ਕੋਈ ਮਹੀਨਾ ਐਦਾਂ ਦਾ ਹੁੰਦਾ ਹੈ ਕਿ ਸਾਨੂੰ ਸਭ ਕੁਝ ਸਹੀ ਸਹੀ ਪਤਾ ਹੀ ਨਹੀਂ ਲੱਗਦਾ। ਇੱਕ ਟ੍ਰੇਨ ਦੀ ਤਰ੍ਹਾਂ ਜ਼ਿੰਦਗੀ ਦੌੜਦੀ ਹੈ ਤੇ ਉਹ ਮਹੀਨਾ ਆਰਾਮ ਨਾਲ ਲੰਘ ਜਾਂਦਾ ਤੇ ਬੜਾ ਖੁਸ਼ੀ 'ਚ ਲੰਘ ਜਾਂਦਾ। ਤੇ ਕਈ ਵਾਰੀ ਵਕਤ ਲੰਘਣ ਤੇ ਹੀ ਨਹੀਂ ਆਉਂਦਾ, ਐਦਾਂ ਲੱਗਦਾ ਏ ਕਿ ਰੁਕ ਗਿਆ ਏ। ਕਦੇ ਇੱਕ ਪਾਸਿਓਂ ਕੋਈ ਖਬਰ ਸੁਣੀ ਤੇ ਦੂਜੇ ਪਾਸਿਓਂ ਹੋਰ ਖਬਰ ਇਦਾਂ ਦੀ ਸੁਣਨ ਨੂੰ ਮਿਲ ਜਾਂਦੀ ਏ, ਮਨ ਢਹਿ ਢੇਰੀ ਹੋ ਗਿਆ। ਅਸੀਂ ਆਪਣੇ ਆਪ ਬਿਨਾਂ ਵਜ੍ਹਾ ਤੋਂ ਕਈ ਵਾਰੀ ਉਦਾਸ ਹੋ ਜਾਂਦੇ ਹਾਂ ਤੇ ਕਈ ਵਾਰੀ ਸਾਨੂੰ ਐਦਾਂ ਲੱਗਦਾ ਕਿ ਇਹ ਇਹ ਵਕਤ ਜੋ ਹੈ ਨਾ, ਇਹ ਸਾਡਾ ਕੁਝ ਨਾ ਕੁਝ ਹੋਰ ਨੁਕਸਾਨ ਕਰਨ ਵਾਲਾ ਹੈ। ਪਰ ਵਕਤ ਕੀ ਹੈ? ਵਕਤ ਤੇ ਸਭ ਦਾ ਇੱਕੋ ਜਿਹਾ ਹੀ ਹੈ, ਦਿਨ ਸਭ ਲਈ ਇੱਕੋ ਜਿਹਾ, ਪਰ ਕਿਸੇ ਲਈ ਕਿਸ ਪਾਸੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ ਤੇ ਕਿਸੇ ਪਾਸੇ ਕੋਈ ਨਾ ਕੋਈ ਪਰੇਸ਼ਾਨੀ ਚੱਲ ਰਹੀ ਹੁੰਦੀ ਹੈ। ਹੁਣ ਸਾਰੇ ਇਨਸਾਨ ਹੀ ਪਰਮਾਤਮਾ ਦੇ ਤਾਂ ਬਣਾਏ ਹੋਏ ਬਰਾਬਰ ਹੀ ਨੇ, ਦਿਨ ਵਾਰ ਵੀ ਸਭ ਦੇ ਲਈ ਇੱਕੋ ਜਿਹਾ ਹੈ, ਫਿਰ ਕਿਉਂ ਕਿਉਂ ਅਸੀਂ ਉਸ ਵਕਤ ਪਰੇਸ਼ਾਨ ਹੁੰਨੇ ਆ ਅਸਲ ਦੇ ਵਿੱਚ ਜਦੋਂ ਸਾਡੇ ਸਿਤਾਰੇ, ਸਾਡੀ ਕਿਸਮਤ ਦੇ ਗ੍ਰਹਿ ਸਾਡੇ ਪੱਖ ਵਿੱਚ ਨਾ ਚੱਲਦੇ ਹੋਣ? ਕਿਹੜਾ ਗ੍ਰਹਿ ਕਿੱਥੇ ਬੈਠਾ ਹੈ, ਕੀ ਕਰ ਰਿਹਾ, ਕਦੋਂ ਉਹਨੇ ਕਿਸ ਮਹੀਨੇ ਜਾ ਕੇ ਕੀ ਕਰਨਾ ਹੈ, ਅਸਲ ਦੇ ਵਿੱਚ ਇਹ ਹੀ ਜੋਤਿਸ਼ ਹੈ। ਜੋਤਿਸ਼ ਦਾ ਮਤਲਬ ਕੋਈ ਜੋਤ ਨਹੀਂ ਹੈ, ਜੋਤਿਸ਼ ਦਾ ਮਤਲਬ ਹੈ ਜੋ ਤਿਥੀਆਂ ਦਾ ਹਿਸਾਬ ਕਿਤਾਬ ਕਰਕੇ ਇਹ ਦੱਸ ਸਕੇ ਕਿ ਕਦੋਂ ਕੀ ਕਰਨਾ ਹੈ। ਜਾਣਦੇ ਹੋ, ਰਾਜੇ ਮਹਾਰਾਜੇ ਵੀ ਅਸਲ ਦੇ ਵਿੱਚ ਵਕਤ ਕਢਾ ਕੇ ਹੀ ਹਰ ਚੀਜ਼, ਭਾਵੇਂ ਕੋਈ ਦਾਨ, ਭਾਵੇਂ ਕੋਈ ਜੰਗ ਕਰਨੀ ਹੁੰਦੀ ਸੀ ਤੇ ਭਾਵੇਂ ਕੁਝ ਵੀ ਕਰਨਾ ਹੁੰਦਾ ਸੀ, ਕਰਦੇ ਸੀ। ਕਮਲੇ ਥੋੜਾ ਸੀ ਕੋਈ, ਸਿੱਧਰਾ ਥੋੜਾ ਸੀ ਕੋਈ। ਅਸਲ ਦੇ ਵਿੱਚ ਵਕਤ ਨੂੰ ਸਮਝ ਕੇ ਚੱਲਣਾ ਹੀ ਕਿਸਮਤ ਦੇ ਸਿਤਾਰਿਆਂ ਨੂੰ ਸਮਝਣ ਦੇ ਬਰਾਬਰ ਹੈ। ਗੱਲ ਕਰਾਂਗੇ ਆਪਾਂ ਮੇਸ਼ ਰਾਸ਼ੀ ਵਾਲਿਆਂ ਦੀ, ਕਿਵੇਂ ਦਾ ਜਾਏਗਾ ਵੀਹ ਸੌ ਪੱਚੀ, ਕਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਕਈ ਮਿੱਤਰ ਵੀ ਨੇ ਤੇ ਕਈ ਸਾਡੇ ਮਿੱਤਰ ਵੀ ਨਹੀਂ। ਉਹੀ ਗੱਲ ਹੋ ਗਈ ਨਾ ਕਿ ਜੇ ਆਪਾਂ ਕਹੀਏ ਕਿ ਹਰ ਚੀਜ਼ ਨੂੰ, ਹਰ ਵਕਤ ਨੂੰ ਇੱਕ ਤਰ੍ਹਾਂ ਦੇ ਨਾਲ ਥਾਂ ਲਵਾਂਗੇ ਕਿ ਭਾਈ ਬਸ ਵੀਹ ਸੌ ਪੱਚੀ ਚੜ੍ਹ ਗਿਆ ਤੇ ਇਸ ਮਹੀਨੇ, ਇਸ ਸਾਲ ਤੁਸੀਂ ਆਹ ਕਰ ਲੈਣਾ ਤੇ ਸਮਝੋ ਕਿਸਮਤ ਨੇ ਹਮੇਸ਼ਾ ਸਾਥ ਦੇ ਦੇਣਾ। ਬਿਲਕੁਲ ਸਹੀ ਹੈ, ਕਿਸਮਤ ਸਾਥ ਦੇਵੇਗੀ ਜ਼ਰੂਰ, ਪਰ ਸਾਥ ਸਾਥ ਵਕਤ ਦੇ ਚੱਲਣ ਤੇ। ਤੇ ਵਕਤ ਨੂੰ ਕਿੱਦਾਂ ਸਮਝਣਾ ਆਪਾਂ, ਇਹ ਆਪਾਂ ਜਾਣਾਂਗੇ ਸਿਤਾਰਿਆਂ ਦੀ, ਗ੍ਰਹਿਾਂ ਦੀ ਬਦਲਦੀ ਹੋਈ ਸਥਿਤੀ ਦੇ ਮੁਤਾਬਕ। ਮੇਸ਼ ਲਗਨ ਦਾ ਮਾਲਕ ਮੰਗਲ ਹੈ।
ਮੇਸ਼ ਲਗਨ ਦਾ ਮਾਲਕ ਮੰਗਲ ਹੈ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਇਹ ਲਗਨ ਤੇ ਇਹ ਰਾਸ਼ੀ ਵਾਲੇ ਜਾਤਕ ਕਿਸ ਤਰ੍ਹਾਂ ਦੇ ਹੁੰਦੇ ਨੇ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲੇ ਕਾਫੀ ਅੱਛੇ ਹੁੰਦੇ ਨੇ, ਪਰ ਥੋੜੇ ਜਿੱਦੀ ਜ਼ਰੂਰ ਹੁੰਦੇ ਨੇ। ਆਕੜ ਗੁੱਸਾ ਵਾਧੂ, ਆਰਡਰ ਨਾ ਕੋਈ ਕਰੇ, ਉਂਗਲੀ ਖੜੀ ਕਰਕੇ ਸਾਡੇ ਨਾਲ ਗੱਲ ਨਾ ਕੋਈ ਕਰੇ, ਕਿਉਂਕਿ ਅਸੀਂ ਸੈਨਾਪਤੀ ਹੁੰਦੇ ਹਾਂ। ਮੰਗਲ ਸੈਨਾਪਤੀ ਦਾ ਕਾਰਕ ਮੰਨਿਆ ਜਾਂਦਾ। ਅਗਰ ਛੇਵੇਂ ਖਾਨੇ ਵਿੱਚ ਕੋਈ ਰੋਗ ਬਿਮਾਰੀ ਦਾ ਗ੍ਰਹਿ ਜਾਂ ਕੋਈ ਐਂਟੀ ਗ੍ਰਹਿ ਨਾ ਬੈਠੇ ਤਾਂ ਤਕਰੀਬਨ ਤਕਰੀਬਨ ਤੰਦਰੁਸਤ ਰਹਿੰਦੇ ਨੇ, ਕਾਫੀ ਜ਼ਿਆਦਾ ਐਕਟਿਵ ਹੁੰਦੇ ਨੇ। ਵਾਲ ਥੋੜੇ ਜਿਹੇ ਘੁੰਗਰਾਲੇ, ਜਿੱਦਾਂ ਆਪਾਂ ਕਹਿ ਦਈਏ ਤਾਂ ਜਲਦੀ ਵਾਲ ਜੇ ਪੈਣ ਵਾਲੇ ਹੁੰਦੇ ਨੇ, ਹਨਾ, ਇਹਨਾਂ ਦੇ ਵਾਲ। ਤੇ ਬੋਲਦੇ ਨੇ ਤਾਂ ਕਾਫੀ ਬੋਲਦੇ ਨੇ, ਜੇ ਨਹੀਂ ਬੋਲਦੇ ਤਾਂ ਫਿਰ ਚੁੱਪ ਕਰਕੇ ਦੂਜੇ ਦੀ ਸੁਣ ਕੇ ਫਿਰ ਇਹੋ ਜਿਹਾ ਜਵਾਬ ਦਿੰਦੇ ਨੇ। ਪਹਿਲਾਂ ਤੇ ਜ਼ਬਾਨ 'ਚ ਮਿਠਾਸ ਰਹਿੰਦੀ ਹੈ ਤੇ ਜੇ ਗੁੱਸੇ 'ਚ ਹੋਣ ਤੇ ਫਿਰ ਇਹਨਾਂ ਨੂੰ ਬੋਲਣ ਲੱਗਿਆ ਪਤਾ ਵੀ ਨਹੀਂ ਚੱਲਦਾ ਕਿ ਕਿੱਦਾਂ ਕਿਸ ਤਰ੍ਹਾਂ, ਕਿਉਂਕਿ ਦੂਜੇ ਖਾਨੇ ਦਾ ਮਾਲਕ ਸ਼ੁੱਕਰ ਹੈ, ਬੜੀ ਮਿਠਾਸ ਹੈ ਜੀ, ਸ਼ੁੱਕਰ ਸ਼ੂਗਰ ਦੀ ਕਾਰਕ ਮੰਨਿਆ ਜਾਂਦਾ, ਪਰ ਮੰਗਲ ਸੈਨਾਪਤੀ ਹੈ, ਜਿੱਥੇ ਗੱਲ ਦਿਲ ਨੂੰ ਲੱਗ ਜੇ ਉੱਥੇ ਇਹ ਫਿਰ ਪੂਰਾ ਠੋਕਵਾਂ ਜਵਾਬ ਦਿੰਦੇ ਨੇ। ਐਦਾਂ ਦੀ ਨੇਚਰ ਵਾਲੇ ਥੋੜੇ ਆਕੜ ਗੁੱਸੇ ਤੇ ਵਾਲੇ ਤਾਂ ਹੁੰਦੇ ਹੀ ਨੇ, ਪਰ ਪਰ ਮਿਹਨਤੀ ਕਾਫੀ, ਅਗਰ ਕੰਮ ਕਰਦੇ ਆ ਤਾਂ ਪੂਰੀ ਮਿਹਨਤ ਨਾਲ ਕਰਦੇ ਆ। ਜਿਹੜਾ ਕੰਮ ਕਰਨਾ ਹੈ ਉਹ ਕਰਨਾ ਹੀ ਕਰਨਾ, ਜਿਹੜਾ ਨਹੀਂ ਕਰਨਾ ਉਹ ਨਹੀਂ ਕਰਨਾ। ਸੁੱਖ ਸਥਾਨ ਦਾ ਮਾਲਕ ਚੰਦਰਮਾ ਤਾਂ ਇਹਨਾਂ ਨੂੰ ਮਾਂ ਵੱਲੋਂ ਕਾਫੀ ਸਪੋਰਟ ਮਿਲਦੀ ਹੈ ਤੇ ਮਾਂ ਨੂੰ ਲੈ ਕੇ ਕਾਫੀ ਇਮੋਸ਼ਨਲ ਵੀ ਰਹਿੰਦੇ ਆ। ਮੇਸ਼ ਲਗਨ ਵਾਲੇ ਅਗਰ ਆਪਣੀ ਮਾਂ ਦੀ ਸੇਵਾ ਕਰਦੇ ਨੇ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਸ਼ੁਭ ਫਲ ਤੇ ਸੁੱਖਾਂ ਵਿੱਚ ਵਾਧਾ ਹੋ ਜਾਂਦਾ, ਕਿਉਂਕਿ ਸੁੱਖਾਂ ਦਾ ਕਾਰਕ ਚੰਦਰ ਹੈ। ਇਸੇ ਤਰ੍ਹਾਂ ਇਹਦੇ ਮਿੱਤਰ ਗ੍ਰਹਿਾਂ ਬਾਰੇ ਜਾਣਦੇ ਹਾਂ। ਮੇਸ਼ ਲਗਨ ਵਾਲਿਆਂ ਦੇ ਮਿੱਤਰ ਗ੍ਰਹਿ ਸੁਣੋ ਜੀ ਕਿਹੜੇ ਕਿਹੜੇ। ਮੰਗਲ ਦਾ ਮਿੱਤਰ ਬ੍ਰਹਿਸਪਤ ਹੈ, ਸੂਰਜ ਹੈ, ਚੰਦਰ ਹੈ। ਚੰਦਰ, ਮੰਗਲ, ਬ੍ਰਹਿਸਪਤ, ਚਾਰ ਗ੍ਰਹਿ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਮਿੱਤਰ ਨੇ। ਮਤਲਬ ਮੰਗਲ ਤਾਂ ਇਹ ਆਪ ਹੀ ਹੈ, ਬ੍ਰਹਿਸਪਤ, ਚੰਦਰ ਤੇ ਸੂਰਜ। ਅਗਰ ਇਹਨਾਂ ਦੀ ਪਾਵਰ ਨੂੰ ਵਧਾ ਲਿਆ ਜਾਵੇ ਤਾਂ ਕਾਫੀ ਅੱਛੇ ਫਲ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ ਮਿਲ ਜਾਂਦੇ ਨੇ, ਠੀਕ ਹੈ। ਅਗਰ ਦੇਖੀਏ ਆਪਾਂ ਤਾਂ ਗ੍ਰਹਿਾਂ ਦੇ ਮੁਤਾਬਕ ਮੰਗਲ ਜੋ ਹੈ, ਮੰਗਲ ਦੀ ਜੋ ਐਂਟੀ ਗ੍ਰਹਿ ਮੰਨਿਆ ਜਾਂਦਾ ਉਹ ਬੁੱਧ ਮੰਨਿਆ ਜਾਂਦਾ ਹੈ, ਰਾਹੂ ਮੰਨਿਆ ਜਾਂਦਾ ਹੈ ਤੇ ਕੇਤੂ ਇਹਦੇ ਨਾਲ ਠੀਕ ਠੀਕ ਜਿਹਾ ਉਹ ਕਰਦੇ ਆ, ਤੇ ਸ਼ਨੀ ਇਸ ਦੇ ਨਾਲ ਮਿਲ ਜਾਵੇ ਤਾਂ ਰਾਹੂ ਦੀ ਉੱਚਤਾ ਹੋ ਜਾਂਦੀ ਹੈ। ਅਗਰ ਸ਼ਨੀ ਨਾ ਮਿਲੇ, ਮਤਲਬ ਅੱਛੇ ਆਪਣੇ ਘਰ 'ਚ ਹੋਵੇ, ਤਾਂ ਆਪਣੇ ਟਾਈਮ ਤੇ ਅੱਛਾ ਫਲ ਵੀ ਦੇ ਜਾਂਦਾ ਹੈ, ਕਿਉਂਕਿ ਇਨਕਮ ਦਾ ਮਾਲਕ ਵੀ ਹੈ, ਸਰਕਾਰ ਦਾ ਦਸਵੇਂ ਖਾਨੇ ਦਾ ਮਾਲਕ ਵੀ ਸ਼ਨੀ ਹੋਈ ਹੈ। ਹੁਣ ਜਾਣਦੇ ਹਾਂ ਆਪਾਂ ਜੀ, ਆਪਾਂ ਮਿੱਤਰ ਗ੍ਰਹਿਾਂ ਬਾਰੇ ਤਾਂ ਜਾਣ ਲਿਆ ਤੇ ਹੁਣ ਜਾਣਦੇ ਹਾਂ ਆਪਾਂ ਇਸ ਸਾਲ ਜੋ ਗ੍ਰਹਿਾਂ ਦੀ ਰਾਸ਼ੀ ਪਰਿਵਰਤਨ ਹੋਣੀ ਹੈ ਉਹ ਇਹ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਲਈ ਕੀ ਫਲ ਦੇਣ ਵਾਲੇ ਹੈ। ਧਿਆਨ ਨਾਲ ਸੁਣੋ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਦਾ ਮਾਲਕ ਬ੍ਰਹਿਸਪਤ ਹੈ, ਜੋ ਇਸ ਸਾਲ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਰਾਸ਼ੀ ਪਰਿਵਰਤਨ ਕਰਕੇ ਜੋ ਇਹ ਇਸ ਸਾਲ ਬ੍ਰਹਿਸਪਤ ਚੱਲ ਰਿਹਾ ਸੀ ਬ੍ਰਿਖ ਰਾਸ਼ੀ ਵਿੱਚ, ਜਾਏਗਾ ਮਿਥੁਨ ਰਾਸ਼ੀ ਵਿੱਚ। ਮਿਥੁਨ ਰਾਸ਼ੀ ਮਤਲਬ ਤਿੰਨ ਨੰਬਰ ਦੀ ਰਾਸ਼ੀ 'ਚ ਜਾ ਕੇ ਤਕਰੀਬਨ ਮਿਥੁਨ ਰਾਸ਼ੀ ਵਿੱਚ ਜਾਣਾ ਹੈ ਗੁਰੂ ਨੇ।
ਦੇਖਿਆ ਜਾਵੇ ਤਾਂ ਇਕੱਤੀ ਚੌਦਾਂ ਸੌਰੀ ਚੌਦਾਂ ਮਈ ਨੂੰ ਮਿਥੁਨ ਰਾਸ਼ੀ ਵਿੱਚ ਚਲੇ ਜਾਏਗਾ ਰਾਤ ਨੂੰ ਦਸ ਵੱਜ ਕੇ ਤੇਤੀ ਮਿੰਟ ਤੇ, ਯਾਨੀ ਕਿ ਮਈ ਚੌਦਾਂ ਮਈ ਨੂੰ ਇਹ ਮਿਥੁਨ ਜਾਏਗਾ, ਮਿਥੁਨ ਚ ਜਾਏਗਾ ਬ੍ਰਹਿਸਪਤ। ਹੁਣ ਜੇ ਦੇਖੀਏ ਤਾਂ ਬ੍ਰਹਿਸਪਤ ਜਦੋਂ ਵੀ ਜਿਸ ਰਾਸ਼ੀ ਵਿੱਚ ਬੈਠੇ, ਉਸ ਦੇ ਸਾਹਮਣੇ ਵਾਲੀ ਰਾਸ਼ੀ ਨੂੰ ਜੋ ਵੀ ਗ੍ਰਹਿ ਸੱਤਵੇਂ ਸਾਹਮਣੇ ਬੈਠੇਗਾ ਤਾਂ ਆਪਣੇ ਸੱਤਵੇਂ ਘਰ ਨੂੰ ਪਾਵਰ ਦਿੰਦਾ, ਲੌਜਿਕ ਇਹ ਆ। ਤਾਂ ਮਿਥੁਨ ਰਾਸ਼ੀ ਵਿੱਚ ਜਾਣੀ ਤੀਜੇ ਬੈਠ ਕੇ ਬ੍ਰਹਿਸਪਤ ਨੌਵੇਂ ਖਾਨੇ ਨੂੰ ਦੇਖੇਗਾ। ਕਿਸਮਤ ਦੇ ਕਾਫੀ ਅੱਛੇ ਰਸਤੇ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਇਸ ਸਾਲ ਖੁੱਲਣ ਵਾਲੇ। ਵਿਆਹ ਸ਼ਾਦੀ ਲਈ ਸਮਾਂ ਬੈਸਟ ਹੋਣ ਵਾਲਾ, ਕਿਉਂਕਿ ਇੱਥੇ ਬੈਠ ਕੇ ਪੰਜਵੀਂ ਦ੍ਰਿਸ਼ਟੀ ਨਾਲ ਬ੍ਰਹਿਸਪਤ ਲਗਨ ਨੂੰ ਦੇਖੇਗਾ, ਨਹੀਂ ਚੰਦਰ ਤੇ ਗੁਰੂ ਦਾ ਗਜ ਕੇਸਰੀ ਯੋਗ ਬਣੇ। ਤੀਜੀ ਗੱਲ ਜੋ ਮੇਨ ਇਹਨਾਂ ਦੇ ਲਈ ਪਲੱਸ ਪੁਆਇੰਟ ਵਾਲੀ ਆ ਕਿ ਜਦੋਂ ਇੱਥੇ ਬੈਠ ਕੇ ਤੀਜੇ ਖਾਨੇ ਵਿੱਚ ਬੈਠੇਗਾ ਬ੍ਰਹਿਸਪਤ ਤਾਂ ਭਾਈ ਭੈਣ ਜਾਂ ਔਲਾਦ ਦੀ ਪ੍ਰਾਪਤੀ ਲਈ ਸ਼ੁਭ ਫਲ ਦੇਵੇਗਾ, ਕਿਉਂਕਿ ਕਿਸਮਤ ਸਥਾਨ ਨੂੰ ਦੇਖੇਗਾ ਤੇ ਪੰਜਵੇਂ ਤੋਂ ਪੰਜਵਾਂ ਖਾਨਾ ਔਲਾਦ ਦਾ ਵੀ ਹੈ, ਇਹ ਵੀ ਇਸ ਦਾ ਇੱਕ ਲੌਜਿਕ ਬਣਦਾ। ਗੱਲ ਕਰੀਏ ਅਗਰ ਆਪਾਂ ਪੰਜਵੇਂ ਖਾਨੇ ਦੀ, ਔਲਾਦ ਦੀ, ਸੂਰਜ ਦੀ, ਪੜ੍ਹਾਈ ਦੀ, ਯਾਨੀ ਪੜ੍ਹਨ ਵਾਲੇ ਬੱਚਿਆਂ ਦੀ ਹੁਣ ਆਪਾਂ ਗੱਲ ਕਰਨ ਲੱਗੇ ਹਾਂ। ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਤਾਂ ਚਲੋ ਮੇਸ਼ ਲਗਨ ਮੇਸ਼ ਰਾਸ਼ੀ ਵਾਲਿਆਂ ਨੂੰ ਕਿਸਮਤ ਦੇ ਰਸਤੇ ਖੁੱਲਣ ਵਾਲਾ ਹੈ, ਪਰ ਜੋ ਸੂਰਜ ਤੁਹਾਡੇ ਪੰਜਵੇਂ ਖਾਨੇ ਦਾ ਮਾਲਕ ਹੈ ਉਹ ਹਰ ਮਹੀਨੇ ਰਾਸ਼ੀ ਪਰਿਵਰਤਨ ਕਰਦਾ ਹੈ, ਤਾਂ ਉਹ ਜਿਸ ਜਿਸ ਮਹੀਨੇ ਮਿੱਤਰ ਰਾਸ਼ੀ ਵਿੱਚ ਜਾਏਗਾ ਉਦਾਂ ਦਾ ਫਲ ਦੇਵੇਗਾ। ਇਹ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਹਾਂ, ਪਰ ਵਿਦਿਆਰਥੀਆਂ ਲਈ ਇਹ ਸਾਲ ਬਹੁਤ ਬੈਸਟ ਜਾਏਗਾ। ਉਹ ਕਿੱਦਾਂ ਸੁਣੋ। ਤੀਜੇ ਖਾਨ ਤੀਜੇ ਬੈਠੇਗਾ ਬ੍ਰਹਿਸਪਤ ਪੜ੍ਹਾਈ ਦਾ ਕਾਰਕ। ਸੂਰਜ ਜਦੋਂ ਵੀ, ਯਾਨੀ ਕਿ ਜੋ ਪੰਜਵੇਂ ਖਾਨੇ ਦਾ ਮਾਲਕ ਸੂਰਜ ਹੈ, ਸੂਰਜ ਜਦੋਂ ਵੀ ਅੱਛੀ ਅੱਛੀ ਸਥਿਤੀ ਮਤਲਬ ਪੰਜਵੇਂ ਖਾਨੇ ਨੂੰ ਦੇਖੇਗਾ, ਉਸ ਮਹੀਨੇ ਤੁਹਾਨੂੰ ਰਿਜ਼ਲਟ ਬਹੁਤ ਸ਼ੁਭ ਮਿਲਣਗੇ। ਜਿਵੇਂ ਕਿ ਜਨਵਰੀ, ਫਰਵਰੀ ਹਨਾ, ਪੰਦਰਾਂ ਜਨਵਰੀ ਤੋਂ ਸੌਰੀ ਪੰਦਰਾਂ ਫਰਵਰੀ ਤੋਂ ਪੰਦਰਾਂ ਮਾਰਚ ਤੱਕ ਦਾ ਟਾਈਮ ਤੁਹਾਡੇ ਲਈ ਬਹੁਤ ਅੱਛਾ ਹੈ। ਇਸ ਸਾਲ ਕੋਈ ਐਗਜ਼ਾਮ ਦੇਣਾ ਹੈ, ਕੁੰਭ ਵਿੱਚ ਜਾਏਗਾ ਸੂਰਜ ਤਾਂ ਬੜਾ ਅੱਛਾ ਫਲ ਦੇਵੇਗਾ। ਉੱਚ ਦਾ ਸੂਰਜ ਹੋਏਗਾ ਅਪ੍ਰੈਲ ਦੇ ਮਹੀਨੇ ਵਿੱਚ, ਇਹ ਵੀ ਬਹੁਤ ਵਧੀਆ ਸਾਨੂੰ। ਫਰਵਰੀ, ਮਾਰਚ ਤੇ ਅਪ੍ਰੈਲ। ਮਾਰਚ ਚ ਰਾਹੂ ਨੇ ਅਸਲ ਦੇ ਵਿੱਚ ਸ਼ਨੀ ਰਾਹੂ ਦੀ ਪਹਿਲਾਂ ਯੁਤੀ ਬਣਨੀ ਹੈ ਤੇ ਉਸ ਤੋਂ ਬਾਅਦ ਉਹਨੇ ਅੱਗੇ ਚਲੇ ਜਾਣਾ, ਤੇ ਇਹ ਵੀ ਸਮਝਦਾਰੀ ਨਾਲ ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਜਦੋਂ ਜਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਹੋਏਗਾ ਕਰ ਲਾਂਗੇ। ਤਾਂ ਕਹਿ ਸਕਦੇ ਹਾਂ ਵਿਦਿਆਰਥੀਆਂ ਲਈ ਬ੍ਰਹਿਸਪਤ ਦਾ ਰਾਸ਼ੀ ਪਰਿਵਰਤਨ ਤੇ ਸੂਰਜ ਦੀ ਸਥਿਤੀ ਬਹੁਤ ਡਿਪੈਂਡ ਕਰੇਗੀ। ਨਾਲ ਹੀ ਇਸ ਸਾਲ ਰਾਹੂ ਵੀ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਚੌਦਾਂ ਮਈ ਨੂੰ ਦੇਖੋ ਬ੍ਰਹਿਸਪਤ ਤੇ ਅਠਾਰਾਂ ਮਈ ਨੂੰ ਰਾਹੂ ਰਾਸ਼ੀ ਪਰਿਵਰਤਨ ਕਰਕੇ ਰਾਹੂ ਜਾਏਗਾ ਕੁੰਭ ਰਾਸ਼ੀ ਵਿੱਚ ਤੇ ਕੇਤੂ ਜਾਏਗਾ ਸਿੰਘ ਰਾਸ਼ੀ ਵਿੱਚ। ਠੀਕ, ਹੁਣ ਮੇਨ ਗ੍ਰਹਿ ਜਿਹੜਾ ਢਾਈ ਸਾਲ ਇੱਕ ਰਾਸ਼ੀ ਵਿੱਚ ਰਹਿੰਦਾ, ਉਹ ਵੀ ਇਸ ਸਾਲ ਰਾਸ਼ੀ ਪਰਿਵਰਤਨ ਕਰ ਰਿਹਾ ਹੈ, ਯਾਨੀ ਕਿ ਸ਼ਨੀ ਜੋ ਹੈ ਉਹ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਉਨੱਤੀ ਮਾਰਚ ਨੂੰ ਜਾਏਗਾ ਮੀਨ ਰਾਸ਼ੀ ਵਿੱਚ। ਮੀਨ ਰਾਸ਼ੀ ਵਿੱਚ ਤੁਹਾਨੂੰ ਪਤਾ ਹੈ ਇੱਕ ਮਹੀਨੇ ਲਈ ਰਾਹੂ ਉੱਥੇ ਪਹਿਲਾਂ ਤੋਂ ਬੈਠਾ ਹੈ, ਤਾਂ ਉਹਨੇ ਮਈ 'ਚ ਰਾਸ਼ੀ ਪਰਿਵਰਤਨ ਕਰਨਾ ਤੇ ਇਹਨੇ ਕਰ ਜਾਣਾ ਸੀ ਮਾਰਚ 'ਚ।
ਤੇ ਇੱਕੀ ਰਾਤ ਨੂੰ ਨੌ ਵੱਜ ਕੇ ਚੁਤਾਲੀ ਮਿੰਟ ਤੇ ਤਕਰੀਬਨ ਉਨੱਤੀ ਮਾਰਚ ਨੂੰ ਸ਼ਨੀ ਵੀ ਰਾਸ਼ੀ ਪਰਿਵਰਤਨ ਕਰਕੇ ਜਾਏਗਾ। ਬ੍ਰਹਿਸਪਤ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਆ ਜਾਏਗਾ ਬਾਰ੍ਹਵੇਂ, ਇਨਕਮ ਆ ਜਾਏਗੀ ਬਾਰ੍ਹਵੇਂ। ਚਲੋ ਮੋਟਾ ਮੋਟਾ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਲਈ ਸ਼ਨੀ ਦਾ, ਰਾਹੂ ਕੇਤੂ ਦਾ ਤੇ ਬ੍ਰਹਿਸਪਤ ਦਾ ਆਪਾਂ ਤੁਹਾਨੂੰ ਦੱਸ ਦਿੱਤਾ ਕੀ ਪ੍ਰਭਾਵ ਹੈ, ਕਿਉਂਕਿ ਮਿੱਤਰ ਨਹੀਂ ਹੈ ਦੋਨੋਂ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ। ਠੀਕ ਹੈ, ਤੇ ਇਹ ਕੀ ਕਰਨਗੇ ਸੁਣੋ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ ਇਸ ਸਾਲ ਪ੍ਰਾਪਰਟੀ ਬਣਾਉਣ ਦੇ ਕਾਫੀ ਚਾਂਸ ਮਿਲਣਗੇ, ਵਿਦੇਸ਼ ਯਾਤਰਾ ਹੋਵੇਗੀ, ਸਰਕਾਰੀ ਨੌਕਰੀ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਖੜੀ ਰਹਿ ਸਕਦੀ ਆ, ਕਿਉਂਕਿ ਪੰਜ ਨੰਬਰ ਵਿੱਚ ਕੇਤੂ ਆ ਜਾਏਗਾ ਤੇ ਪੰਜ ਕੇਤੂ ਮਤਲਬ ਕਿ ਪੰਜਵੇਂ ਸਥਾਨ ਵਿੱਚ ਕੇਤੂ ਬੈਠ ਕੇ ਗਿਆਰ੍ਹਵੇਂ ਯਾਨੀ ਕਿ ਕੁੰਭ ਰਾਸ਼ੀ ਵਿੱਚ ਜੋ ਰਾਹੂ ਬੈਠੇਗਾ, ਤਾਂ ਰਾਹੂ ਕੇਤੂ ਦੀ ਯੁਤੀ ਜੋ ਹੈ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਕਿਸੇ ਨਾ ਕਿਸੇ ਉਲਝੇਵੇਂ ਵਿੱਚ ਪਾ ਸਕਦੀ ਹੈ। ਤਾਂ ਥੋੜਾ ਜਿਹਾ ਸਤਰਕ ਰਹਿਣਾ ਪੈਣਾ ਹੈ, ਕਿਉਂਕਿ ਸੂਰਜ ਦੇ ਘਰ ਕੇਤੂ ਆ ਕੇ ਗ੍ਰਹਿਣ ਯੋਗ ਲਗਾਏਗਾ। ਤਾਂ ਇਸ ਸਾਲ ਤਕਰੀਬਨ ਤਕਰੀਬਨ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ, ਸਰਕਾਰੀ ਪੇਪਰ ਦੇਣ ਵਾਲਿਆਂ ਨੂੰ, ਸਰਕਾਰੀ ਕਿਸੇ ਤਰ੍ਹਾਂ ਦਾ ਫੰਡ ਲੈਣ ਵਾਲਿਆਂ ਨੂੰ ਕੰਮ ਨਾਲੋਂ ਜ਼ਿਆਦਾ ਮਿਹਨਤ ਸਰਕਾਰੀ ਬੰਦਿਆਂ ਦੀ ਲੱਤ ਬਾਂਹ ਫੜਨ ਵਿੱਚ ਲਗਾਉਣੀ ਪਏਗੀ, ਤਾਂ ਹੀ ਕਿਤੇ ਨਾ ਕਿਤੇ ਜਾ ਕੇ ਸਕਸੈਸ ਮਿਲੇਗੀ। ਤਾਂ ਇਹ ਸਾਲ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਥੋੜਾ ਸਤਰਕਾ ਵਾਲਾ, ਸਤਰਕ ਰਹਿਣ ਵਾਲਾ, ਪੜ੍ਹਾਈ ਕਰਨ ਵਾਲਿਆਂ ਲਈ ਪੂਰੀ ਤਰ੍ਹਾਂ ਨਾਲ ਵਧੀਆ, ਵਿਦੇਸ਼ ਜਾਣ ਵਾਲਿਆਂ ਲਈ ਬਹੁਤ ਹੀ ਵਧੀਆ, ਵਿਆਹ ਸ਼ਾਦੀ ਲਈ ਵੀ ਵਧੀਆ ਇਸ ਸਾਲ, ਕਿਉਂਕਿ ਨੌ ਜੋ ਤੀਜੇ ਬੈਠ ਕੇ ਬ੍ਰਹਿਸਪਤ ਨੌਵੇਂ ਖਾਨੇ ਨੂੰ ਦੇਖੇਗਾ ਤੇ ਇਹ ਵਧੀਆ ਫਲ ਦੇਵੇਗਾ, ਤੇ ਤੀਜੇ ਬੈਠ ਕੇ ਤੁਹਾਡੇ ਸੱਤਵੇਂ ਖਾਨੇ ਨੂੰ ਪੰਜਵੀਂ ਦ੍ਰਿਸ਼ਟੀ ਨਾਲ ਦੇਖੇਗਾ, ਤਾਂ ਸਮਝੋ ਸੱਤਵੇਂ ਖਾਨੇ 'ਚ ਬੜੋਤਰੀ ਕਰੇਗਾ, ਯਾਨੀ ਜੀਵਨ ਸਾਥੀ ਦੀ ਭਾਲ ਕਰ ਰਹੇ ਹੈ ਦੇ ਲਈ ਵਿਆਹ ਸ਼ਾਦੀ ਦੇ ਰਸਤੇ ਕਾਫੀ ਖੁੱਲ ਜਾਣਗੇ। ਠੀਕ, ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੂੰ ਕਿਹੜਾ ਸਟੋਨ ਪਾਉਣਾ ਚਾਹੀਦਾ, ਕਿਹੜਾ ਨੰਬਰ ਇਹਨਾਂ ਲਈ ਲੱਕੀ ਰਹੇਗਾ। ਸੁਣੋ, ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਸ ਸਾਲ ਦਾ ਨਗ ਰਹੇਗਾ ਪੁਖਰਾਜ, ਕਿਉਂਕਿ ਬ੍ਰਹਿਸਪਤ ਤੀਜੇ ਜਾਏਗਾ ਜੋ ਤੁਹਾਡੇ ਪਰਾਕਰਮ ਸਥਾਨ ਵਿੱਚ ਯਾਨੀ ਹਿੰਮਤ ਦੇ ਖਾਨੇ ਵਿੱਚ ਤੇ ਬੁੱਧ ਦੇ ਘਰ 'ਚ। ਬੁੱਧ ਭਾਵੇਂ ਬ੍ਰਹਿਸਪਤ ਦਾ ਮਿੱਤਰ ਨਹੀਂ ਹੈ, ਪਰ ਫਿਰ ਵੀ ਇੱਥੇ ਬੈਠ ਕੇ ਜੋ ਨੌਵੇਂ ਖਾਨੇ ਨੂੰ ਦੇਖ ਰਿਹਾ ਤੇ ਕਿਤੇ ਨਾ ਕਿਤੇ ਅਗਰ ਕਿਸਮਤ ਦੇ ਰਸਤੇ ਵਿੱਚ ਕਿਸੇ ਗ੍ਰਹਿ ਕਰਕੇ ਕੋਈ ਰੁਕਾਵਟ ਪੈ ਰਹੀ ਹੈ ਤਾਂ ਬ੍ਰਹਿਸਪਤ ਉਸ ਨੂੰ ਦੇਖ ਕੇ ਉਸ ਦੀ ਬੜੋਤਰੀ ਵਧਾਏ। ਤਾਂ ਪੁਖਰਾਜ ਤੁਸੀਂ ਸਵਾ ਪੰਜ, ਸਵਾ ਸੱਤ, ਸਵਾ ਨੌ, ਅਗਰ ਸਵਾ ਨੌ ਰੱਤੀ ਦਾ ਪਾਉਂਦੇ ਹੋ ਤਾਂ ਨੌਵੇਂ ਖਾਨੇ ਨੂੰ ਦੇਖ ਰਿਹਾ ਬ੍ਰਹਿਸਪਤ ਬੜਾ ਸ਼ੁਭ ਫਲ ਦੇਗਾ। ਤਾਂ ਤੁਸੀਂ ਇੱਕ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਪੀਲੇ ਰੰਗ ਦਾ ਰੁਮਾਲ ਵੀ ਇਸ ਸਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਸਕਦੇ ਹੋ। ਧਾਰਮਿਕ ਸਥਾਨਾਂ ਤੇ ਯਾਤਰਾ ਤਾਂ ਹੋਵੇਗੀ ਹੀ, ਨਾਲ ਧਾਰਮਿਕ ਸਥਾਨ ਤੇ ਇਸ਼ਨਾਨ ਕਰਨ ਤੇ ਵੀ ਤੁਹਾਨੂੰ ਬੜੇ ਸ਼ੁਭ ਫਲ ਮਿਲਣਗੇ, ਕਿਉਂਕਿ ਬ੍ਰਹਿਸਪਤ ਬਲੇਸਿੰਗ ਆਪਣੇ ਈਸ਼ਟ ਨੂੰ, ਆਪਣੇ ਗੁਰੂ ਨੂੰ, ਵੱਡੇ ਵਡੇਰਿਆਂ ਨੂੰ, ਸ਼ਹੀਦਾਂ ਨੂੰ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਮੱਥਾ ਟੇਕੋ ਜ਼ਰੂਰ ਉਹਨਾਂ ਦੀ ਐਨਰਜੀ ਤੇ ਉਸ ਜਗ੍ਹਾ ਤੇ ਜਾ ਕੇ ਇਸ਼ਨਾਨ ਕਰਦੇ ਹੋ ਤੁਸੀਂ ਤਾਂ ਸਮਝੋ ਕਾਫੀ ਐਨਰਜੀ ਤੁਹਾਡੀ ਪੋਜ਼ਿਟਿਵ ਇਸ ਸਾਲ ਬ੍ਰਹਿਸਪਤ ਕਰਕੇ। ਸ਼ਨੀ ਵੀ ਮੀਨ ਰਾਸ਼ੀ 'ਚ ਜਾ ਰਿਹਾ, ਮੀਨ ਰਾਸ਼ੀ, ਸੌਰੀ, ਸ਼ਨੀ ਵੀ ਜੋ ਹੈ ਉਹ ਮੀਨ, ਹਾਂ, ਮੀਨ ਰਾਸ਼ੀ 'ਚ ਜਾ ਰਿਹਾ ਬਾਰਾਂ ਨੰਬਰ ਤੇ, ਤਾਂ ਉਹ ਵੀ ਬ੍ਰਹਿਸਪਤ ਦੀ ਹੈ। ਤਾਂ ਬ੍ਰਹਿਸਪਤ ਦੇ ਘਰ 'ਚ ਸ਼ਨੀ ਵੀ ਬੈਠੇਗਾ ਤਾਂ ਵੀ ਤੁਹਾਨੂੰ ਕੋਖੀ ਦਿਮਾਗ ਤੇ ਅੱਛੀ ਐਨਰਜੀ ਤੇ ਅੱਛੇ ਰਸਤੇ ਦਵਾਏਗਾ ਤੇ ਇੱਕ ਮੈਡੀਟੇਸ਼ਨ ਕਰਨੀ ਤੁਹਾਡੇ ਲਈ ਬਹੁਤ ਸ਼ੁਭ ਫਲ ਦੇਵੇਗੀ। ਤੁਹਾਡੀ ਰਾਸ਼ੀ ਤੋਂ ਗਿਆਰ੍ਹਵੇਂ ਚੋਂ ਰਾਹੂ ਜਾ ਰਿਹਾ, ਤੁਹਾਡੇ ਬਜ਼ੁਰਗਾਂ ਨੂੰ ਪਰੇਸ਼ਾਨ ਕਰਨ ਵਾਲਾ ਹੈ, ਉਹਨਾਂ ਦੀ ਸਿਹਤ ਖਰਾਬ ਕਰਨ ਵਾਲਾ ਹੈ। ਕੇਤੂ ਪੰਜਵੇਂ ਜਾ ਕੇ ਤੁਹਾਡੀ ਪੜ੍ਹਾਈ 'ਚ ਰੁਕਾਵਟ ਪਾਉਣ ਵਾਲਾ, ਤਾਂ ਉਹਨੂੰ ਠੀਕ ਕਰਨ ਦੇ ਲਈ ਤੁਸੀਂ ਇਸ ਸਾਲ ਇੱਕ ਤਾਂ ਪੁਖਰਾਜ ਆਪਾਂ ਤੁਹਾਨੂੰ ਦੱਸ ਦਿੱਤਾ ਤੁਸੀਂ ਤੁਸੀਂ ਪਾਉਣਾ ਹੈ ਤੇ ਦੂਸਰਾ ਤੁਸੀਂ ਧਿਆਨ ਰੱਖਣਾ ਹੈ ਕੇਤੂ ਯਾਨੀ ਕੁੱਤਿਆਂ ਦੀ ਸੇਵਾ ਕਰਦੇ ਰਹਿਣਾ ਹੈ, ਤਾਂ ਇਹ ਸਾਲ ਤੁਹਾਨੂੰ ਬਹੁਤ ਕੁਝ ਦੇ ਕੇ ਜਾਣ ਵਾਲਾ ਹੈ। ਠੀਕ ਹੈ, ਹੁਣ ਆਪਾਂ ਨਗ ਵੀ ਦੱਸ ਦਿੱਤਾ ਤੇ ਹੁਣ ਆਪਾਂ ਦੱਸਦੇ ਹਾਂ ਤੁਹਾਡੇ ਸ਼ੁਭ ਰੰਗ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਰੰਗ ਇਸ ਸਾਲ ਦੇ, ਯਾਨੀ ਇੱਕ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਪੀਲੇ ਰੰਗ ਦਾ ਰੁਮਾਲ ਤੁਸੀਂ ਆਪਣੇ ਕੋਲ ਰੱਖ ਸਕਦੇ ਹੋ ਗੰਗਾ ਜਲ ਨਾਲ ਧੋ ਕੇ। ਪੀਲਾ, ਲਾਲ ਤੇ ਗੁਲਾਬੀ ਇਸ ਸਾਲ ਦਾ ਤੁਹਾਡਾ ਸ਼ੁਭ ਰੰਗ ਰਹਿਣਗੇ। ਕਾਲੇ ਨੀਲੇ ਤੋਂ ਜਿੰਨਾ ਜ਼ਿਆਦਾ ਪਰਹੇਜ਼ ਰੱਖੋਗੇ ਓਨੇ ਜ਼ਿਆਦਾ ਤੁਹਾਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਐਨਰਜੀ ਜੋ ਹੈ ਉਸ ਨੂੰ ਪੋਜ਼ਿਟਿਵ ਕਰ ਸਕਦੇ ਹੋ ਤੇ ਅੱਛੇ ਫਲ ਨਤੀਜੇ ਤੁਹਾਨੂੰ ਹਰ ਤਰ੍ਹਾਂ ਨਾਲ ਮਿਲ ਸਕਦੇ ਆ। ਤਾਂ ਮੁੱਕ ਦੀ ਗੱਲ ਇਹ ਹੋਈ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੀ ਕਿ ਇਹ ਸਾਲ ਤੁਹਾਡੇ ਲਈ ਬਹੁਤ ਕੁਝ ਅੱਛਾ ਲੈ ਕੇ ਆ ਰਿਹਾ, ਪ੍ਰਾਪਰਟੀ ਲੈ ਕੇ ਆ ਰਿਹਾ, ਵਿਦੇਸ਼ ਜਾ ਰਹੇ ਹੋ ਤੁਸੀਂ ਔਰ ਘਰ ਮਕਾਨ ਤੁਹਾਡਾ ਨਹੀਂ ਬਣਿਆ ਤਾਂ ਉਹ ਵੀ ਬਣ ਰਿਹਾ। ਤੀਜੇ ਬ੍ਰਹਿਸਪਤ ਤੁਹਾਡੇ ਭੈਣ ਭਾਈਆਂ ਨਾਲ ਸੰਬੰਧਾਂ ਵਿੱਚ ਸੁਧਾਰ ਲਈ ਯਤਨ ਜ਼ਰੂਰ ਕਰਾਏਗਾ, ਪਰ ਥੋੜੇ ਕਲੋਜ਼ਲੀ ਰਿਸ਼ਤੇ ਭਾਵੇਂ ਬੁੱਧ ਕਰਕੇ, ਕਿਉਂਕਿ ਬੁੱਧ ਦੇ ਘਰ 'ਚ ਬ੍ਰਹਿਸਪਤ ਹੈ, ਦਿਮਾਗ ਜ਼ਿਆਦਾ ਚਲਾਉਣ ਕਰਕੇ ਥੋੜੇ ਕੋਰਟ ਕੇਸ ਵਗੈਰਾ ਪੈ ਸਕਦੇ ਆ, ਕਿਸੇ ਤਰ੍ਹਾਂ ਭਾਈ ਭੈਣ ਨਾਲ ਕੋਈ ਝਗੜਾ ਹੋ ਸਕਦਾ, ਤਾਂ ਤੁਸੀਂ ਆਪਣੀ ਸਮਝਦਾਰੀ ਨਾਲ ਉਸ ਨੂੰ ਹੱਲ ਕੋਰਟ ਕਚਹਿਰੀ ਤੋਂ ਬਾਹਰ ਹੀ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਬ੍ਰਹਿਸਪਤ ਤੁਹਾਨੂੰ ਸ਼ੁਭ ਫਲ ਜ਼ਰੂਰ ਦੇਵੇਗਾ। ਇਹ ਆਉਣ ਵਾਲਾ ਸਾਲ ਆਪ ਸਭ ਲਈ ਬਹੁਤ ਹੀ ਅੱਛਾ ਜਾਵੇ, ਖੁਸ਼ੀਆਂ ਲੈ ਕੇ ਆਵੇ। ਦੇਖੋ, ਕਿਉਂਕਿ ਸੂਰਜ ਦੇ ਘਰ 'ਚ ਕੇਤੂ ਜਾ ਰਿਹਾ, ਬ੍ਰਹਿਸਪਤ ਦੇ ਘਰ 'ਚ ਸ਼ਨੀ ਜਾ ਰਿਹਾ, ਸ਼ਨੀ ਦੇ ਘਰ 'ਚ ਰਾਹੂ ਜਾ ਰਿਹਾ ਤੇ ਬੁੱਧ ਦੇ ਘਰ 'ਚ ਬ੍ਰਹਿਸਪਤ ਜਾ ਰਿਹਾ। ਤੁਸੀਂ ਸਮਝੇ ਨਾ ਇਹ ਚੀਜ਼, ਇਸ ਚੀਜ਼ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਹੈ ਕਿ ਜਿਸ ਘਰ ਵਿੱਚ ਜਿਹੜਾ ਗ੍ਰਹਿ ਆ, ਅਗਰ ਉਸ ਦਾ ਕਿਸੇ ਤਰ੍ਹਾਂ ਫਲ ਤੁਹਾਨੂੰ ਪਰੇਸ਼ਾਨੀ ਕਰ ਰਿਹਾ ਤਾਂ ਉਸ ਘਰ ਦਾ ਨਹੀਂ, ਉਸ ਗ੍ਰਹਿ ਦਾ ਉਪਾਅ ਕਰਨਾ ਹੈ ਆਪਾਂ ਕਿ ਜੋ ਜਿਸ ਘਰ ਵਿੱਚ ਜਾ ਰਿਹਾ, ਘਰ ਦਾ ਕੋਈ ਕਸੂਰ ਨਹੀਂ, ਉਹ ਤੇ ਉਸ ਦੀ ਰਾਸ਼ੀ ਹੈ, ਉਸਨੇ ਉਸ ਨੂੰ ਬੁਲਾਇਆ ਨਹੀਂ ਹੈ, ਪਰ ਉਸ ਦਾ ਰਾਸ਼ੀ ਪਰਿਵਰਤਨ ਬਣਦਾ ਸੀ, ਤਾਂ ਜੋ ਉਸ ਘਰ 'ਚ ਜਾ ਰਿਹਾ ਉਸ ਨੂੰ ਪ੍ਰੋਬਲਮ ਆ ਰਹੀ ਹੈ ਤਾਂ ਆਪਾਂ ਉਸ ਦਾ ਉਪਾਅ ਕਰਨਾ ਹੈ। ਤਾਂ ਇਸ ਸਾਲ ਤੁਸੀਂ ਪੀਲੀ ਚਨੇ ਦੀ ਦਾਲ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਹੈ ਤਾਂ ਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਸ਼ੁਭ ਫਲ ਦੇਵੇ ਤੇ ਨਾਲ ਬ੍ਰਹਿਸਪਤ ਨੂੰ ਹੀ ਆਪਾਂ ਸ਼ੁਭ ਕਰਨਾ ਹੈ। ਤੁਹਾਡੀ ਕਿਸਮਤ ਦਾ ਮਾਲਕ ਹੈ ਬ੍ਰਹਿਸਪਤ, ਇਸੇ ਕਰਕੇ ਆਪਾਂ ਜ਼ਿਆਦਾ ਬ੍ਰਹਿਸਪਤ ਤੇ ਮੰਗਲ ਨੂੰ ਸ਼ੁਭ ਕਰਨ।
ਕਿਉਂਕਿ ਮੰਗਲ ਜਦੋਂ ਜਦੋਂ ਰਾਸ਼ੀ ਪਰਿਵਰਤਨ ਕਰੇਗਾ, ਉਦੋਂ ਉਦੋਂ ਆਪਾਂ ਤੁਹਾਨੂੰ ਹਰ ਚੀਜ਼ ਦੱਸਦੇ ਰਵਾਂਗੇ। ਠੀਕ, ਇਹ ਆਉਣ ਵਾਲਾ ਸਾਲ ਵੀਹ ਸੌ ਪੱਚੀ, ਯਾਨੀ ਵੀਹ ਸੌ ਪੱਚੀ ਮਤਲਬ ਨੌ ਨੰਬਰ, ਤੇ ਨੌ ਨੰਬਰ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ ਬਿਲਕੁਲ ਸ਼ੁਭ ਨੰਬਰ ਹੈ। ਤਾਂ ਨੰਬਰਸ ਦੇ ਹਿਸਾਬ ਦੇ ਨਾਲ ਵੀ ਇਹ ਸਾਲ ਤੁਹਾਡਾ ਬਹੁਤ ਲੱਕੀ ਹੈ। ਤਾਂ ਇੱਕ ਨੰਬਰ, ਨੌ ਨੰਬਰ, ਪੰਜ ਨੰਬਰ ਤੁਹਾਡੇ ਸ਼ੁਭ ਨੰਬਰ ਰਹਿਣਗੇ। ਠੀਕ ਹੈ ਜੀ, ਖੁਸ਼? ਠੀਕ, ਤੇ ਮੈਨੂੰ ਦਿਓ ਇਜਾਜ਼ਤ। ਇਹ ਆਉਣ ਵਾਲਾ ਵੀਹ ਸੌ ਪੱਚੀ ਬਹੁਤ ਹੀ ਖੁਸ਼ੀਆਂ ਲੈ ਕੇ ਆਵੇ। ਖੁਸ਼ ਰਹੋ, ਪਰਮਾਤਮਾ ਤੁਹਾਨੂੰ ਕਾਮਯਾਬੀ ਦੇਵੇ ਤੇ ਤੁਹਾਡੇ ਹਰ ਕੰਮ ਇਸ ਸਾਲ ਵਿੱਚ ਬਣਾ ਦੇਵੇ। ਸਤਿ ਸ਼੍ਰੀ ਅਕਾਲ।